ਗੱਲ ਕਰਦੇ ਹਾਂ, PongDam ਵਿੱਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਪਾਰ ਹੋ ਗਿਆ। ਡੈਮ ਦੇ ਵਿੱਚ ਖਤਰੇ ਦਾ ਨਿਸ਼ਾਨ ਇੱਕ ਹਜ਼ਾਰ ਤਿੰਨ ਸੌ ਅੱਸੀ ਫੁੱਟ ਹੈ। ਬੀਤੇ ਦਿਨ ਡੈਮ ਦੇ ਬਵੰਜਾ ਚੋਂ ਪੰਜਾਹ ਗੇਟ ਖੋਲੇ ਗਏ ਸਨ। ਬਿਆਸ ਦਰਿਆ ਤੇ ਸ਼ਾਹ ਨਹਿਰ ਦੇ ਵਿੱਚ ਪਾਣੀ ਜੋ ਹੈ ਉਹ ਛੱਡਿਆ ਗਿਆ। ਸੋ PongDam ਵਿੱਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਇਸ ਵੇਲੇ ਉੱਪਰ ਚੱਲ ਰਿਹਾ ਹੈ। ਬਿਆਸ ਦਰਿਆ ਦੇ ਨੇੜੇ ਰਹਿੰਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਟਾਂਡਾ ਉੜਮੁੜ ਦਾ ਪਿੰਡ ਅਬਦੁੱਲਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਖੇਤਾਂ ਵਿੱਚ ਖੜੀ ਫਸਲ ਬਰਬਾਦ ਹੋ ਰਹੀ ਹੈ ਤੇ ਕਿਸਾਨ ਇਸ ਨੂੰ ਲੈ ਕੇ ਬੇਹੱਦ ਪਰੇਸ਼ਾਨ ਤੇ ਚਿੰਤਿਤ ਨੇ। ਹੜ੍ਹ ਪੀੜਤ ਲੋਕਾਂ ਵੱਲੋਂ ਕਸ਼ਤੀ ਦਾ ਸਹਾਰਾ ਲਿਆ ਜਾ ਰਿਹਾ ਹੈ। ਦੱਸ ਦਈਏ ਕਿ ਗਰਾਊਂਡ ਜ਼ੀਰੋ ਤੇ ਪਹੁੰਚੀ PTC News ਦੀ ਟੀਮ ਨੇ ਲੋਕਾਂ ਦਾ ਦਰਦ ਜਾਣਿਆ। ਲੋਕਾਂ ਨੇ ਇਲਜ਼ਾਮ ਲਗਾਇਆ ਕਿ ਪ੍ਰਸ਼ਾਸਨ ਨੇ ਹੁਣ ਤੱਕ ਤਾਂ ਉਹਨਾਂ ਦੀ ਕੋਈ ਸਾਰ ਹੀ ਨਹੀਂ ਹੈ ਲਈ ਹੈ ਤੇ ਲੋਕ ਆਪ ਮੁਹਾਰੇ ਹੀ ਆਪਣੀ ਮੁਸ਼ਕਲਾਂ ਦੇ ਨਾਲ, ਹਾਲਾਤਾਂ ਨਾਲ ਜੂਝਦੇ ਹੋਏ ਨਜ਼ਰ ਆਏ ਨੇ। ਸੋ ਬਿਆਸ ਦਰਿਆ ਤੇ ਸ਼ਾਹ ਨਹਿਰ ਦੇ ਵਿੱਚ ਪਾਣੀ ਜੋ ਛੱਡਿਆ ਗਿਆ ਔਰ ਟਾਂਡਾ ਉੜਮੁੜ ਦਾ ਪਿੰਡ ਅਬਦੁੱਲਾ ਪਾਣੀ ਦੇ ਵਿੱਚ ਇਸ ਨਾਲ ਡੁੱਬ ਗਿਆ ਹੈ। ਖੇਤਾਂ ਵਿੱਚ ਖੜੀ ਫਸਲ ਬਰਬਾਦ ਹੋ ਰਹੀ ਹੈ। ਕਿਸਾਨ ਇਸ ਨੂੰ ਲੈ ਕੇ ਯਕੀਨਨ ਬੇਹੱਦ ਪਰੇਸ਼ਾਨ ਨੇ, ਜਿਨ੍ਹਾਂ ਦਾ ਫਸਲਾਂ ਦਾ ਵੀ ਨੁਕਸਾਨ ਹੋਇਆ ਹੈ। ਉੱਥੇ ਲੋਕ ਆਪਣੇ ਆਪ ਜਿਹੜਾ ਹੈ ਆਪਣੇ ਆਪ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਂਦੇ ਵੀ ਨਜ਼ਰ ਆਏ ਨੇ। ਹੜ੍ਹ ਪੀੜਤ ਲੋਕਾਂ ਵੱਲੋਂ ਕਸ਼ਤੀ ਦਾ ਸਹਾਰਾ ਇੱਥੇ ਲਿਆ ਗਿਆ ਹੈ ਔਰ ਜਿੱਥੇ ਪ੍ਰਸ਼ਾਸਨ ਨਹੀਂ ਪਹੁੰਚ ਪਾਇਆ, ਹੁਣ ਤੱਕ ਕੋਈ ਸਾਰ ਨਹੀਂ ਲਈ ਗਈ। PTC News ਦੀ ਟੀਮ ਇੱਥੇ ਗਰਾਊਂਡ ਜ਼ੀਰੋ ਤੇ ਪਹੁੰਚੀ ਹੈ ਤੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਲੋਕਾਂ ਨੇ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ।
ਹਿਮਾਚਲ ਪ੍ਰਦੇਸ਼ ਦੇ ਵਿੱਚ ਹੋ ਰਹੀ ਬਰਸਾਤ ਦੇ ਕਾਰਨ ਜਿੱਥੇ Punjab ਦੇ ਲੋਕਾਂ ਨੂੰ ਸੰਤਾਪ ਭੁਗਣਾ ਪੈ ਰਿਹਾ, ਜੇਕਰ ਗੱਲ ਕਰੀਏ ਤੇ ਜ਼ਿਲ੍ਹਾ hoshiarpur ਦੇ ਬਲਾਕ ਟਾਂਡਾ ਅਧੀਨ ਪੈਂਦੇ ਪਿੰਡ ਅਬਦੁੱਲਾਪੁਰ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਅਬਦੁੱਲਾਪੁਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਲਾਂਗੇ। ਤੇ ਜੇਕਰ ਗੱਲ ਕਰੀਏ ਤੇ ਅਬਦੁੱਲਾਪੁਰ ਤੋਂ ਇਹ ਲੋਕ ਸਾਡੇ ਨਾਲ ਜਿਹੜੇ ਪਿੰਡ ਦੇ ਪੰਚ ਸਰਪੰਚ ਹੈਗੇ ਨੇ, ਅੱਜ ਕਿਸ਼ਤੀ ਦੇ ਵਿੱਚ ਮੌਜੂਦ ਹੈ। ਤੇ ਆਓ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਸਾਡੇ ਨਾਲ ਹੈਗੇ ਨੇ ਸ਼ਿੰਦਾ ਸਿੰਘ ਜੀ, ਇਹ ਅਬਦੁੱਲਾਪੁਰ ਦੇ ਪੰਚ ਹੈਗੇ ਨੇ। ਇਹਨਾਂ ਤੋਂ ਜਾਣਦੇ ਹਾਂ ਇਹ ਕਿੰਨੇ ਕੁ ਪਰਿਵਾਰ ਹੈਗੇ ਨੇ ਜਿਹੜੇ ਇਸ ਵੇਲੇ ਪਿੰਡ ਨੂੰ ਛੱਡ ਕੇ ਤੇ ਜਿਹੜੇ ਬਾਹਰ ਬੈਠੇ ਆ।
ਉਹ ਪਰਿਵਾਰ ਘੱਟੋ ਘੱਟ ਵੀ ਸੱਤਰ ਅੱਸੀ ਪਰਿਵਾਰ ਹੈ ਤੇ ਬਾਕੀ ਪਿੰਡ ਵਿੱਚ ਕਿਹੜੇ ਹੈਗੇ ਆ ਪਰਿਵਾਰ, ਕੋਈ ਘਰ ਦੀ ਸਮਾਨ ਦੀ ਰਾਖੀ ਕਰ ਰਿਹਾ ਹੈ ਤੇ ਉੱਥੇ ਦੋ ਦੋ ਜੀ, ਚਾਰ ਚਾਰ ਜੀ ਉੱਥੇ ਵੀ ਛੱਡੇ ਨੇ ਆਪੋ ਆਪਣੇ ਘਰ 'ਚ ਦੋ ਤਿੰਨ ਤਿੰਨ ਜੀ।
ਜੇਕਰ ਗੱਲ ਕਰੀਏ ਤਾਂ ਕੀ ਹੜ੍ਹ ਆਉਣ ਤੋਂ ਬਾਅਦ ਸਰਕਾਰ ਕਹਿ ਰਹੀ ਹੈ, ਦਾਅਵੇ ਕਰ ਰਹੀ ਹੈ ਕਿ ਅਸੀਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਸੰਪਰਕ ਕੀਤਾ ਹੋਇਆ ਤੇ ਹਰ ਇੱਕ ਚੀਜ਼ ਮੁਹੱਈਆ ਕਰਵਾ ਰਹੇ ਹਾਂ। ਕਿਹੜੀਆਂ ਚੀਜ਼ਾਂ ਪਹੁੰਚੀਆਂ?
ਸਾਡੇ ਕੋਲ ਕੋਈ ਚੀਜ਼ ਨਹੀਂ ਪਹੁੰਚੀ।
ਤੇ ਲੰਗਰ ਪਾਣੀ ਕਿਸ ਤਰ੍ਹਾਂ ਚੱਲ ਰਿਹਾ ਹੈ?
ਲੰਗਰ ਪਾਣੀ ਸਾਡਾ ਗੁਰਦੁਆਰੋਂ ਆ ਰਿਹਾ ਹੈ ਤੇ ਬੱਚੇ ਗੁਰਦੁਆਰੇ ਵਾਲੇ ਬੱਚਿਆਂ ਨੂੰ ਖਵਾ ਰਹੇ ਨੇ, ਹੋਰ ਸਾਡੀ ਕੋਈ ਸਹੂਲਤ ਨਹੀਂ। ਇੱਕ ਡਾਕਟਰ ਆਇਆ ਹੈ, ਉਹ ਡਾਕਟਰ ਦਵਾਈ ਦੇ ਰਿਹਾ ਬਸ।
ਬੱਚੇ ਤਾਂ ਪੜ੍ਹਾਈ ਛੱਡ ਹੀ ਗਏ ਨੇ ਜਦੋਂ ਦਾ ਪਾਣੀ ਚੜਿਆ। ਸਾਨੂੰ ਇਹਨਾਂ ਦਾ ਬਹੁਤ ਦਿੱਕਤਾਂ ਆਉਂਦੀਆਂ ਨੇ। ਜਦੋਂ ਦਾ ਪੰਦਰਾਂ ਪੰਦਰਾਂ ਤੇਰਾਂ ਦਿਨ ਹੋ ਗਏ ਨੇ ਪਾਣੀ ਆਏ ਨੂੰ, ਤੇਰਾਂ ਦਿਨ ਤੇਰਾਂ ਛੁੱਟੀਆਂ ਹੋ ਗਈਆਂ ਬੱਚਿਆਂ ਦੇ। ਸਾਨੂੰ ਸਰਾਂ ਦੇ ਫੋਨ ਆਉਂਦੇ ਆ, ਬੱਚੇ ਕਿਉਂ ਨਹੀਂ ਪੈਂਦੇ? ਅਸੀਂ ਉਹਨਾਂ ਨੂੰ ਦੱਸਦੇ ਆ ਵੀ ਸਾਡੇ ਪਿੰਡ 'ਚ ਪਾਣੀ ਆ ਗਿਆ ਤੇ ਅਸੀਂ ਇਸ ਕਾਰਨ ਬੱਚੇ ਨਹੀਂ ਭੇਜ ਸਕਦੇ। ਬੈਗ ਬਸਤਾ ਸਭ ਪਿੰਡ 'ਚ ਹੀ ਰਹਿ ਗਿਆ।
ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਥੇ ਪਾਣੀ ਦੇ ਹਾਲਾਤ ਦਿਖਾਲੇ ਜਾਣ, ਕਿਉਂਕਿ ਇਸ ਵੇਲੇ ਜਿਹੜੇ ਅਬਦੁੱਲਾਪੁਰ ਦੇ ਚਾਰੇ ਪਾਸੇ ਵੀਹ ਵੀਹ ਫੁੱਟ ਦੀ ਪਾਣੀ ਦੀ ਮਾਰ ਜਿਹੜੀ ਹੈਗੀ ਹੈ ਤੇ ਫਸਲਾਂ ਨੂੰ ਇਸ ਵੇਲੇ ਜਿਹੜੀ ਹੈਗੀ ਹੈ ਫਸਲ ਬਿਲਕੁਲ ਬਰਬਾਦ ਹੋ ਚੁੱਕੀ ਹੈ। ਸਾਡੇ ਨਾਲ ਸੇਵਾ ਦਲ ਅ, ਜਿਹੜੀ ਅਮ, ਕਲੱਬ ਹੈਗੀ ਹੈ ਗੜਦੀਵਾਲ ਤੋਂ, ਉਹ ਉਹਨਾਂ ਦੇ ਮੈਂਬਰ ਸਾਹਿਬਾਨ ਬੈਠੇ ਸਾਡੇ ਨਾਲ, ਇਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਕਿਸ਼ਤੀਆਂ ਜਿਹੜੀਆਂ ਹੈਗੀਆਂ ਮਨਜੋਤ ਸਿੰਘ ਦੀਆਂ ਚੱਲਦੀਆਂ ਪਈਆਂ ਇੱਥੇ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਇਸ ਤਰ੍ਹਾਂ ਸੇਵਾ ਕਰ ਰਹੇ ਹੋ, ਕਿਹੋ ਜਿਹੇ ਹਾਲਾਤ ਲੱਗੇ ਤੁਹਾਨੂੰ ਇੱਥੇ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਲਾਤ ਤਾਂ ਇੱਥੇ ਬਹੁਤ ਮਾੜੇ ਨੇ ਜੀ, ਸਾਰੀ ਫਸਲ ਡੁੱਬੀ ਪਈ ਹੈ, ਲੋਕੀ ਘਰੋਂ ਬੇਘਰ ਹੋਏ ਪਏ ਨੇ। ਤੇ ਜਿੱਥੇ ਤੱਕ ਭਾਜੀ ਮਨਜੋਤ ਸਿੰਘ ਉਹਨਾਂ ਦੀ ਗੱਲ ਕਰੀਏ, ਉਹਨਾਂ ਨੇ ਸਾਰੇ ਪਿੰਡ ਨੂੰ ਮੈਡੀਕਲ ਦੀ ਸਹੂਲਤ ਪ੍ਰੋਵਾਈਡ ਕਰਵਾਈ ਹੋਈ ਹੈ ਜੀ। ਤੇ ਕਿਸ਼ਤੀਆਂ ਪਹਿਲੇ ਦਿਨ ਤੋਂ ਹੀ ਲੈ ਕੇ ਇੱਥੇ ਆ ਗਏ ਹਨ ਜਿੱਦਣ ਪਾਣੀ ਆਇਆ ਸੀ। ਫਿਰ ਜਿੱਦਣ ਉਤਰਿਆ ਫਿਰ ਚੱਲ ਗਏ, ਉਸ ਤੋਂ ਬਾਅਦ ਫਿਰ ਆ ਗਏ, ਦੋ ਦਿਨ ਫਿਰ ਇੱਥੇ ਰਹੇ ਨੇ। ਹੁਣ ਇਸ ਟਾਈਮ ਮੌਜੂਦਾ ਉਹ ਸੁਲਤਾਨਪੁਰ ਲੋਧੀ ਵਿਖੇ ਸੇਵਾ ਨਿਭਾ ਰਹੇ ਨੇ ਜੀ। ਤੇ ਉਹਨਾਂ ਦੇ ਕਹੇ ਤੇ ਅਸੀਂ ਦਿਹਾੜੀ 'ਚ ਇੱਕ ਦੋ ਵਾਰੀ ਗੇੜਾ ਜ਼ਰੂਰ ਮਾਰ ਕੇ ਜਾਈਦਾ ਵੀ ਪਿੰਡ ਵਾਲਿਆਂ ਨੂੰ ਕੋਈ ਕਿਸੇ ਤਰ੍ਹਾਂ ਦੀ ਤਕਲੀਫ ਜਾਂ ਕੋਈ ਵੀ ਹੈ, ਪਰ ਇਹ ਕਹਿੰਦੇ ਵੀ ਨੂੰ ਦੋ ਟਾਈਮ ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦਾ ਲੰਗਰ ਪਾਣੀ ਆ ਜਾਂਦਾ ਤੇ ਡਾਕਟਰ ਜਿਹੜੇ ਆ ਤੇ ਇਹਨਾਂ ਆਣ ਕੇ ਇਹਨਾਂ ਨੂੰ ਮਿਲ ਕੇ ਜਾਂਦੇ ਆ ਵੀ ਕਿਸੇ ਤਰੀਕੇ ਇਹਨਾਂ ਨੂੰ ਲੋੜ ਲੜਨਾ ਹੋਵੇ।
ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਵੀਹ ਸੌ ਤੇਈ ਦੇ ਵਿੱਚ ਜਿਹੜੇ ਹੜ੍ਹ ਆਏ ਸੀ ਤੇ ਉਹਨਾਂ ਦਾ ਮੁਆਵਜ਼ਾ ਅਜੇ ਤੱਕ ਨਹੀਂ ਸੀ ਮਿਲਿਆ, ਤੇ ਇਹ ਨਵਾਂ ਮੁਆਵਜ਼ਾ ਜਿਹੜਾ ਹੈਗਾ ਕਿ ਸਰਕਾਰ ਸਾਨੂੰ ਦੇ ਪਾਏਗੀ? ਕੈਮਰਾਮੈਨ ਲਕਸ਼ਮੀ ਬੰਟੀ ਦੇ ਨਾਲ ਤਰਸੇਮ ਪੱਪੂ, PTC news, hoshiarpur.